ਅਧਿਆਤਮ ਦਾ ਅਰਥ ਹੈ ਆਤਮਾ ਦਾ ਗਿਆਨ, ਪਰਮਾਤਮਾ ਨਾਲ ਜੁੜਨਾ, ਅੰਦਰਲੀ ਸ਼ੁੱਧਤਾ ਅਤੇ ਪਵਿੱਤਰਤਾ ਪ੍ਰਾਪਤ ਕਰਨਾ ਅਤੇ ਆਪਣੇ ਅਸਲੀ ਸਰੂਪ ਨੂੰ ਪਛਾਣਨਾ। ਜਦੋਂ ਅਸੀਂ ਅਧਿਆਤਮਕ ਮਾਰਗ ਉੱਤੇ ਚੱਲਦੇ ਹਾਂ, ਤਾਂ ਸਾਡਾ ਹਰ ਕਰਮ, ਹਰ ਵਿਚਾਰ, ਹਰ ਆਹਾਰ, ਹਰ ਸ਼ਬਦ ਸਾਡੀ ਆਤਮਿਕ ਤਰੱਕੀ ਉੱਤੇ ਅਸਰ ਪਾਉਂਦਾ ਹੈ। ਮੂਰਖ ਮਨੁੱਖ ਮਾਸ ਖਾਣ ਜਾਂ ਨਾ ਖਾਣ ਦੀ ਗੱਲ ਉੱਤੇ ਹੀ ਝਗੜਦੇ ਰਹਿੰਦੇ ਹਨ, ਪਰ ਉਹਨਾਂ ਨੂੰ ਅਸਲ ਗਿਆਨ ਅਤੇ ਧਿਆਨ ਦਾ ਪਤਾ ਨਹੀਂ ਹੁੰਦਾ। ਉਹ ਅਸਲ ਅਧਿਆਤਮ ਦੀ ਗਹਿਰਾਈ ਨੂੰ ਨਹੀਂ ਸਮਝਦੇ। ਗੁਰੂ ਜੀ ਸਾਨੂੰ ਸਮਝਾ ਰਹੇ ਹਨ ਕਿ ਅਸਲ ਮੁੱਦਾ ਇਹ ਨਹੀਂ ਕਿ ਤੁਸੀਂ ਕੀ ਖਾਂਦੇ ਹੋ, ਬਲਕਿ ਅਸਲ ਮੁੱਦਾ ਇਹ ਹੈ ਕਿ ਤੁਹਾਡੇ ਮਨ ਵਿੱਚ ਕੀ ਚੱਲ ਰਿਹਾ ਹੈ, ਤੁਹਾਡੇ ਵਿਚਾਰ ਕਿਵੇਂ ਦੇ ਹਨ, ਤੁਹਾਡੀ ਨੀਅਤ ਕੀ ਹੈ ਅਤੇ ਤੁਸੀਂ ਪਰਮਾਤਮਾ ਨੂੰ ਕਿੰਨਾ ਯਾਦ ਕਰਦੇ ਹੋ। ਪਰ ਸੰਗਤ ਜੀ, ਇਸ ਦਾ ਇਹ ਅਰਥ ਬਿਲਕੁਲ ਨਹੀਂ ਕਿ ਅਸੀਂ ਆਹਾਰ ਦੀ ਮਹੱਤਤਾ ਨੂੰ ਨਜ਼ਰਅੰਦਾਜ਼ ਕਰ ਦਈਏ ਜਾਂ ਇਸ ਨੂੰ ਮਾਮੂਲੀ ਸਮਝੀਏ। ਸਾਡੇ ਸਾਰੇ ਧਰਮਾਂ, ਸੰਤ ਮਹਾਪੁਰਸ਼ਾਂ, ਯੋਗੀਆਂ ਅਤੇ ਗਿਆਨੀਆਂ ਨੇ ਸੰਤੁਲਿਤ, ਸ਼ੁੱਧ ਅਤੇ ਸਾਤਵਿਕ ਆਹਾਰ ਦੀ ਮਹੱਤਤਾ ਉੱਤੇ ਬਹੁਤ ਜ਼ੋਰ ਦਿੱਤਾ ਹੈ। ਜਦੋਂ ਅਸੀਂ ਸ਼ੁੱਧ, ਹਲਕਾ ਅਤੇ ਸਾਤਵਿਕ ਭੋਜਨ ਖਾਂਦੇ ਹਾਂ, ਤਾਂ ਸਾਡਾ ਮਨ ਵੀ ਸ਼ੁੱਧ ਰਹਿੰਦਾ ਹੈ, ਸਾਡੇ ਵਿਚਾਰ ਵੀ ਪਵਿੱਤਰ ਰਹਿੰਦੇ ਹਨ ਅਤੇ ਸਾਡੀ ਸਾਧਨਾ ਵਿੱਚ ਤਰੱਕੀ ਹੁੰਦੀ ਹੈ। ਮਾਸਾਹਾਰ ਬਾਰੇ ਜੇਕਰ ਅਸੀਂ ਗਹਿਰਾਈ ਨਾਲ ਅਤੇ ਸੰਜੀਦਗੀ ਨਾਲ ਵਿਚਾਰ ਕਰੀਏ, ਤਾਂ ਇਹ ਸਾਫ਼ ਹੋ ਜਾਂਦਾ ਹੈ ਕਿ ਕਿਸੇ ਨਿਰਦੋਸ਼ ਜੀਵ ਦੀ ਹਿੰਸਾ ਕਰਨੀ, ਉਸ ਨੂੰ ਮਾਰਨਾ, ਉਸ ਦੀ ਜਾਨ ਲੈਣੀ ਅਤੇ ਫਿਰ ਉਸ ਦਾ ਮਾਸ ਖਾਣਾ, ਇਹ ਕਰਮ ਦਇਆ, ਕਰੁਣਾ ਅਤੇ ਅਹਿੰਸਾ ਦੇ ਬਿਲਕੁਲ ਉਲਟ ਹੈ।
ਅਤੇ ਇਹ ਨਕਾਰਾਤਮਕ ਊਰਜਾ ਉਸ ਦੇ ਮਾਸ ਵਿੱਚ ਰਹਿ ਜਾਂਦੀ ਹੈ। ਜਦੋਂ ਅਸੀਂ ਉਹ ਮਾਸ ਖਾਂਦੇ ਹਾਂ ਤਾਂ ਉਹ ਨਕਾਰਾਤਮਕ ਊਰਜਾ, ਉਹ ਦੁੱਖ ਅਤੇ ਪੀੜਾ ਸਾਡੇ ਅੰਦਰ ਆ ਜਾਂਦੀ ਹੈ ਅਤੇ ਸਾਡੇ ਮਨ, ਸਾਡੇ ਵਿਚਾਰਾਂ ਅਤੇ ਸਾਡੀ ਚੇਤਨਾ ਨੂੰ ਪ੍ਰਭਾਵਿਤ ਕਰਦੀ ਹੈ। ਇਸ ਲਈ ਸਾਰੇ ਮਹਾਨ ਸੰਤਾਂ, ਯੋਗੀਆਂ, ਰਿਸ਼ੀਆਂ ਅਤੇ ਸਾਧਕਾਂ ਨੇ ਸ਼ਾਕਾਹਾਰੀ ਭੋਜਨ ਦੀ ਸਿਫਾਰਿਸ਼ ਕੀਤੀ ਹੈ ਅਤੇ ਆਪਣੇ ਜੀਵਨ ਵਿੱਚ ਇਸ ਨੂੰ ਅਪਣਾਇਆ ਹੈ। ਮਹਾਨ ਸੰਤ ਕਬੀਰ ਸਾਹਿਬ ਜੀ ਬਹੁਤ ਸਪਸ਼ਟ ਸ਼ਬਦਾਂ ਵਿੱਚ ਫਰਮਾਉਂਦੇ ਹਨ ਕਿ ਜੋ ਮਾਣਸ ਮਾਸ ਖਾਏ ਤਿਸ ਘਰ ਕਬਹੂ ਨਾ ਜਾਈਐ। ਉਹ ਸਾਨੂੰ ਸਮਝਾ ਰਹੇ ਹਨ ਕਿ ਜਿਹੜਾ ਮਨੁੱਖ ਮਾਸ ਖਾਂਦਾ ਹੈ ਉਸ ਦੇ ਘਰ ਕਦੇ ਨਹੀਂ ਜਾਣਾ ਚਾਹੀਦਾ, ਕਿਉਂਕਿ ਉਸ ਦੇ ਘਰ ਵਿੱਚ, ਉਸ ਦੇ ਵਾਤਾਵਰਣ ਵਿੱਚ ਨਕਾਰਾਤਮਕ ਊਰਜਾ ਹੁੰਦੀ ਹੈ ਜੋ ਸਾਡੀ ਸਾਧਨਾ ਨੂੰ ਪ੍ਰਭਾਵਿਤ ਕਰ ਸਕਦੀ ਹੈ। ਅੱਜ ਦੇ ਆਧੁਨਿਕ ਵਿਗਿਆਨਕ ਖੋਜਾਂ ਅਤੇ ਅਧਿਐਨਾਂ ਨੇ ਵੀ ਇਹ ਸਿੱਧ ਕੀਤਾ ਹੈ ਕਿ ਮਾਸਾਹਾਰ ਸਾਡੇ ਸਰੀਰ ਅਤੇ ਮਨ ਦੋਹਾਂ ਲਈ ਕਈ ਤਰੀਕਿਆਂ ਨਾਲ ਹਾਨੀਕਾਰਕ ਹੈ। ਮਾਸਾਹਾਰ ਨਾਲ ਦਿਲ ਦੀਆਂ ਬਿਮਾਰੀਆਂ, ਕੈਂਸਰ, ਮੋਟਾਪਾ ਅਤੇ ਹੋਰ ਕਈ ਸਮੱਸਿਆਵਾਂ ਪੈਦਾ ਹੁੰਦੀਆਂ ਹਨ। ਇਸ ਤੋਂ ਇਲਾਵਾ ਮਾਸਾਹਾਰ ਸਾਡੇ ਮਨ ਵਿੱਚ ਤਾਮਸਿਕ ਗੁਣ ਵਧਾਉਂਦਾ ਹੈ, ਜਿਸ ਨਾਲ ਸੁਸਤੀ, ਆਲਸ, ਗੁੱਸਾ, ਹਿੰਸਕ ਵਿਚਾਰ ਅਤੇ ਨਕਾਰਾਤਮਕਤਾ ਵੱਧਦੀ ਹੈ। ਜਦੋਂ ਤੁਸੀਂ ਧਿਆਨ ਕਰਨ ਬੈਠਦੇ ਹੋ ਅਤੇ ਤੁਹਾਡਾ ਪੇਟ ਭਾਰੀ ਮਾਸਾਹਾਰ ਨਾਲ ਭਰਿਆ ਹੋਇਆ ਹੈ, ਤਾਂ ਤੁਹਾਡਾ ਮਨ ਇਕਾਗਰ ਨਹੀਂ ਹੋ ਸਕਦਾ, ਤੁਹਾਡੇ ਵਿਚਾਰ ਸ਼ਾਂਤ ਨਹੀਂ ਹੋ ਸਕਦੇ ਅਤੇ ਤੁਹਾਡੀ ਸਾਧਨਾ ਵਿੱਚ ਰੁਕਾਵਟਾਂ ਆਉਂਦੀਆਂ ਹਨ। ਇਸ ਲਈ ਜੋ ਸਾਧਕ ਸੱਚਮੁੱਚ ਅਧਿਆਤਮਕ ਤਰੱਕੀ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਸ਼ੁੱਧ ਸ਼ਾਕਾਹਾਰੀ ਭੋਜਨ ਅਪਣਾਉਣਾ ਚਾਹੀਦਾ ਹੈ। ਸੰਗਤ ਜੀ, ਇਹ ਵੀ ਸਮਝਣਾ ਬਹੁਤ ਜ਼ਰੂਰੀ ਹੈ ਕਿ ਅਧਿਆਤਮ ਵਿੱਚ ਸਿਰਫ ਬਾਹਰੀ ਨਿਯਮਾਂ ਦੀ ਪਾਲਣਾ ਕਰਨਾ ਹੀ ਕਾਫੀ ਨਹੀਂ ਹੈ, ਬਲਕਿ ਅੰਦਰੂਨੀ ਸ਼ੁੱਧਤਾ, ਮਨ ਦੀ ਪਵਿੱਤਰਤਾ ਅਤੇ ਵਿਚਾਰਾਂ ਦੀ ਸ਼ੁੱਧਤਾ ਵੀ ਬਹੁਤ ਜ਼ਰੂਰੀ ਹੈ।